ਗੁਰਦਾਸਪੁਰ ਦੇ ਕਾਦੀਆਂ ਤੋਂ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੈਂਕ ਦੇ ਕਰਮਚਾਰੀ ਨੇ ਹੀ ਬੈਂਕ ਵਿੱਚੋਂ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਹਜਮ ਕਰ ਗਿਆ।
ਹਾਂਜੀ ਵਕੀਲ ਸਾਹਿਬ, ਇੱਥੇ ਆਏ ਹੋ ਥਾਣੇ, ਕੀ ਮਾਮਲਾ ਕੀ ਹੈ?
ਅਕਸਰ ਹੀ ਲੋਕ ਧੋਖਾਧੜੀ ਦੇ ਮਾਮਲਿਆਂ ਤੋਂ ਅਕਸਰ ਹੀ ਖਬਰਾਂ ਆਪਾਂ ਸੁਣਦਾ ਸੁਣਦੇ ਰਹਿੰਦੇ ਹਾਂ, ਲੇਕਿਨ ਸਾਡੇ ਨਾਲ ਬੈਂਕ ਹੀ ਅਜਿਹਾ ਕਰੇਗੀ ਇਹ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ, ਕਿਉਂਕਿ ਲੋਕ ਆਪਣਾ ਪੈਸਾ ਬੈਂਕ ਖਾਤਿਆਂ ਵਿੱਚ ਜਮ੍ਹਾਂ ਕਰਾਉਂਦੇ ਹਨ ਤਾਂ ਕਿ ਅਸੀਂ ਕਿਸੇ ਠੱਗੀ ਜਾਂ ਪ੍ਰਾਈਵੇਟ ਅਦਾਰੇ ਦੇ ਵਿੱਚ ਧੋਖਾ ਨਾ ਖਾ ਸਕੀਏ।
ਮਾਮਲਾ ਇਹ ਆ ਭਾਜੀ ਵੀ ਇੱਕ ਸਾਲ ਤੋਂ ਇਹ ਦੇਖਣ ਚ ਆ ਰਿਹਾ, ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਈਏ ਗਰੀਬ ਲੋਕਾਂ ਦੇ ਜਿਹੜੇ ਸੀ ਇਹ ਫਰਾਡ ਹੋਇਆ Bank of Baroda ਦੇ ਵਿੱਚ। ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜਿਹੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਐਸਐਚਓ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ।
ਪਰ ਜੇਕਰ ਬੈਂਕ ਹੀ ਬੈਂਕ ਦੇ ਹੀ ਮੁਲਾਜ਼ਮ ਖਾਤਾ ਧਾਰਕਾਂ ਦੇ ਨਾਲ ਠੱਗੀ ਮਾਰਨ ਲੱਗ ਜਾਣ ਤਾਂ ਫਿਰ ਇੱਥੇ ਕੌਣ ਸੇਫ ਮੰਨਿਆ ਜਾਵੇਗਾ?
ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ, ਭਾਈ ਇਹੀ ਗਲਤੀ ਕੀ ਕੀਤੀ ਆ? ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰਾਡ ਹੋਇਆ ਵਾ।
ਅਜਿਹੀ ਹੀ ਘਟਨਾ ਗੁਰਦਾਸਪੁਰ ਦੇ ਨੇੜਲੇ ਕਾਦੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਬੈਂਕ ਦੇ ਕੈਸ਼ੀਅਰ ਵੱਲੋਂ ਹੀ ਲੋਕਾਂ ਦਾ ਪੈਸਾ ਜਮ੍ਹਾਂ ਕੀਤਾ ਜਾਂਦਾ ਸੀ, ਉਹਨਾਂ ਨੂੰ ਰਸੀਦ ਵੀ ਕੱਟ ਕੇ ਦੇ ਦਿੱਤੀ ਜਾਂਦੀ ਸੀ, ਪਰ ਉਹਨਾਂ ਦਾ ਜਿਹੜਾ ਪੈਸਾ ਉਹ ਖਾਤਿਆਂ ਵਿੱਚ ਜਮ੍ਹਾਂ ਨਹੀਂ ਕੀਤਾ ਜਾਂਦਾ ਸੀ।
ਇਹ ਬਜ਼ੁਰਗਾਂ ਦਾ, ਸਰਦਾਰ ਗੁਰਮੀਤ ਸਿੰਘ ਦਾ ਤੀਹ ਲੱਖ ਰੁਪਈਆ ਵਾ, ਜਿਹੜਾ ਤਿੰਨ ਜਾਂ ਚਾਰ ਦਿਨਾਂ 'ਚ ਕੋਈ ਵਾਊਚਰ ਨਹੀਂ, ਕੋਈ ਚੈੱਕ ਨਹੀਂ, ਟ੍ਰਾਂਸਫਰ ਕਰ ਦਿੱਤਾ ਗਿਆ। ਤਜਿੰਦਰ ਸਿੰਘ ਜਿਹੜਾ ਵਾ ਉਹਦੇ ਵਾਈਫ ਦੇ ਤੇ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਨੇਜਰ ਦੀ ਮੋਹਰ ਲੱਗੀ ਆ।
ਇਹ ਸਿਲਸਿਲਾ ਕਾਫੀ ਸਮੇਂ ਤੱਕ ਚੱਲਦਾ ਰਿਹਾ, ਲੱਖਾਂ ਹੀ ਰੁਪਏ ਆਪਣੇ ਹਜਮ ਕਰ ਗਿਆ।
ਅੱਜ ਅਸੀਂ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ, ਉਹਨਾਂ ਨੇ ਉਹ ਸਾਰਾ ਜਿਹੜਾ ਸੀ ਅੱਜ ਦੀ ਐਵੀਡੈਂਸ ਪੜ੍ਹੀ ਆ।
ਸੋ ਅਜਿਹਾ ਕਰਨ ਤੇ ਜਦੋਂ ਖਾਤਾ ਧਾਰਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇੱਕ ਦਰਖਾਸਤ ਥਾਣਾ ਵਿੱਚ ਦਿੱਤੀ, ਜਿਸ ਤੇ ਕਾਰਵਾਈ ਕਰਦੇ ਹੋਇਆਂ ਪੁਲਿਸ ਵੱਲੋਂ ਐਫ ਆਰ ਆਈ ਦਰਜ ਕੀਤੀ ਗਈ ਹੈ।
ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਦਾ ਪਰਚਾ ਦਰਜ ਹੋਊਗਾ। ਅੱਜ ਅਸੀਂ ਬੜੇ ਧੰਨਵਾਦੀ ਆ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜਾ ਹੁਣ ਵਾਲੇ ਐਸਐਚਓ ਆਏ ਨੇ ਗੁਰਮੀਤ ਸਿੰਘ, ਇਹਨਾਂ ਇਹ ਗੱਲ ਕਹੀ ਏ।
ਆਓ ਇਸ ਮੌਕੇ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ। ਜੁੜੇ ਰਹੋ ਤੁਸੀਂ news Punjab ਦੀ ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਮਾਮਲਾ ਇਹ ਆ ਭਾਜੀ ਵੀ ਇੱਕ ਸਾਲ ਤੋਂ ਇਹ ਦੇਖਣ ਚ ਆ ਰਿਹਾ, ਮੈਂ ਕਈ ਵਾਰੀ ਬੈਂਕ 'ਚ ਗਿਆ ਤੇ ਲੱਖਾਂ ਰੁਪਈਏ ਗਰੀਬ ਲੋਕਾਂ ਦੇ ਜਿਹੜੇ ਸੀ ਇਹ ਫਰਾਡ ਹੋਇਆ Bank of Baroda ਦੇ ਵਿੱਚ। ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜਿਹੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਐਸਐਚਓ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀਗੀਆਂ। ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ, ਭਾਈ ਇਹੀ ਗਲਤੀ ਕੀ ਕੀਤੀ ਆ? ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰਾਡ ਹੋਇਆ ਵਾ। ਇਹ ਬਜ਼ੁਰਗਾਂ ਦਾ, ਸਰਦਾਰ ਗੁਰਮੀਤ ਸਿੰਘ ਦਾ ਤੀਹ ਲੱਖ ਰੁਪਈਆ ਵਾ, ਜਿਹੜਾ ਤਿੰਨ ਜਾਂ ਚਾਰ ਦਿਨਾਂ 'ਚ ਕੋਈ ਵਾਊਚਰ ਨਹੀਂ, ਕੋਈ ਚੈੱਕ ਨਹੀਂ, ਟ੍ਰਾਂਸਫਰ ਕਰ ਦਿੱਤਾ ਗਿਆ। ਤਜਿੰਦਰ ਸਿੰਘ ਜਿਹੜਾ ਵਾ ਉਹਦੇ ਵਾਈਫ ਦੇ ਤੇ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਨੇਜਰ ਦੀ ਮੋਹਰ ਲੱਗੀ ਆ। ਅੱਜ ਅਸੀਂ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ, ਉਹਨਾਂ ਨੇ ਉਹ ਸਾਰਾ ਜਿਹੜਾ ਸੀ ਅੱਜ ਦੀ ਐਵੀਡੈਂਸ ਪੜ੍ਹੀ ਆ। ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਦਾ ਪਰਚਾ ਦਰਜ ਹੋਊਗਾ। ਅੱਜ ਅਸੀਂ ਬੜੇ ਧੰਨਵਾਦੀ ਆ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਜਿਹੜਾ ਹੁਣ ਵਾਲੇ ਐਸਐਚਓ ਆਏ ਨੇ ਗੁਰਮੀਤ ਸਿੰਘ, ਇਹਨਾਂ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਪੈਸੇ ਮਿਲਣਗੇ। ਇੱਕ ਸਾਲ ਹੋ ਗਿਆ, ਇਹਨਾਂ ਦੀ ਕਿਤੇ ਸੁਣਵਾਈ ਨਹੀਂ ਕਿਸੇ। ਜੇ ਕੋਈ ਜੈਡ ਜ਼ੋਨਲ ਹੈੱਡ ਮੈਨੇਜਰ ਵੀ ਆਇਆ, ਉਹ ਕਹਿੰਦਾ ਹਫ਼ਤੇ ਬਾਅਦ ਮੈਂ ਪੈਸੇ ਦੇ ਦੂੰਗਾ, ਪਰ ਉਹ ਦੋ ਮਹੀਨੇ ਦੇ ਬਾਅਦ ਇੱਥੇ ਬੌੜਿਆ ਨਹੀਂ। ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਝੀ ਹੈ, ਗਰੀਬ ਲੋਕ ਨੇ, ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਕੋਈ ਦਿਹਾੜੀ ਕਰਦਾ, ਕੋਈ ਕੁਝ ਕਰਦਾ, ਔਰ ਇਦਾਂ ਦੀਆਂ ਠੱਗੀਆਂ ਵੱਜ ਜਾਣ ਤੇ ਇਹ ਬਹੁਤ ਮਾੜੀ ਗੱਲ ਆ। ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ, ਗੁਰਮੀਤ ਸਿੰਘ ਹਸਪੀਟਲ ਚੋਂ ਆਏ ਨੇ, ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ, ਤੀਹ ਲੱਖ ਦਾ ਤੀਹ ਲੱਖ ਹੀ ਇਹਨਾਂ ਦੇ ਜਿਹੜਾ ਉਹ ਵਿਡਰਾਲ ਕਰ ਲਿਆ ਗਿਆ ਔਰ ਲਿਖਿਆ। ਅਸੀਂ ਹੁਣ ਹੋਰ ਇਨਕੁਆਰੀ ਦੀ ਵੇਟ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਆ ਕਿ ਬੈਂਕ ਇਹਨਾਂ ਨੂੰ ਕਿਸ਼ਤਾਂ 'ਚ ਦੇਵੇ, ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਸ ਟਾਈਮ ਦੇ ਉੱਤੇ, ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ। ਕੱਲੇ ਤਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਅਸੀਂ ਕਰਦੇ ਵੀ ਉਹਦੇ ਤੇ ਹੋ ਜੇ, ਔਰ ਜਿਨ੍ਹਾਂ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਨੇ ਉਹਨਾਂ ਤੇ ਵੀ ਪਰਚਾ ਹੋਏ, ਇਹ ਇਨਸਾਫ ਦਵਾਇਆ ਜਾਏ ਇਮੀਡੀਏਟਲੀ। ਅਸੀਂ ਪ੍ਰੈਸ ਵਾਲੇ ਭਰਾਵਾਂ ਕੋਲੇ ਚਾਹੁੰਦੇ ਆ ਵੀ ਇਹ ਆਵਾਜ਼ ਜ਼ਰੂਰ ਚੁੱਕੋ ਭਰਾਓ, ਇਹ ਧੱਕਾ ਹੋਇਆ ਜੇ, ਇਹ ਨਜਾਇਜ਼ ਹੋਈ ਜੇ, ਗਰੀਬ ਲੋਕਾਂ ਦੇ ਪੈਸੇ ਜੇ, ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਦੋ ਚਾਰ ਬੰਦੇ ਅਜੇ ਵੀ ਹਸਪੀਟਲ 'ਚ ਨੇ, ਹੈਗੇ ਨੇ ਤੇ ਨਹੀਂ ਸਰਦਾਰ ਗੁਰਮੀਤ ਸਿੰਘ ਜੀ ਦੱਸੋ ਹੈਂ? ਅਜੇ ਵੀ ਹਸਪੀਟਲ 'ਚ ਪਏ ਨੇ, ਉਹ ਦਵਾਈ ਕੋ ਦਾਰੂ ਖਣੋਂ ਵੀ ਗਰੀਬ ਨੇ। ਆ ਮੇਰੀਆਂ ਭੈਣਾਂ ਨੇ, ਆ ਦਵਾਈ ਇਹਨਾਂ ਨੂੰ ਪੁੱਛੋ।
ਮੈਂ ਆਪਣੀ ਦਵਾਈ ਲੈਣ ਜਾਂਦੀ
ਇਹ ਇਹ ਵੇਖੋ ਇਹ ਸਰਕਾਰ ਕੀ ਕਰ ਰਹੀ ਆ, ਇਹ ਸੁੱਤੀ ਸਰਕਾਰ ਆ। ਇੱਕ ਸਾਲ ਹੋ ਗਿਆ ਇਹਨਾਂ ਨੂੰ, ਇਹ ਇਹ ਹਰ ਪਾਸੇ ਗਏ ਨੇ ਸਰਕਾਰੀ ਤੋਂ।
ਹਾਂਜੀ ਜਨਾਬ, ਤੁਹਾਡਾ ਕੀ ਨਾਮ ਹੈ?
ਹਾਂਜੀ, ਗੁਰਮੀਤ ਸਿੰਘ ਮੇਰਾ ਨਾਮ ਹੈ।
ਅੱਛਾ, ਤੁਹਾਡਾ ਕਿੰਨਾ ਪੈਸਾ ਹੈ?
ਤੀਹ ਲੱਖ ਰੁਪਈਆ ਜੀ ਮੇਰਾ।
ਅੱਛਾ।
ਹਾਂਜੀ।
ਤੇ ਕੀ ਕਹਿੰਦੇ ਨੇ ਬੈਂਕ ਵਾਲੇ?
ਬੈਂਕ ਵਾਲੇ ਆਂਦੇ ਨੇ ਵੀ ਅੱਜ ਮਿਲ ਜਾਣਗੇ, ਕੱਲ੍ਹ ਨੂੰ ਮਿਲ ਜਾਣਗੇ, ਪੰਜਾਂ ਦਿਨਾਂ ਨੂੰ ਮਿਲ ਜਾਣਗੇ। ਕੁਛ ਕੁਛ ਵੀ ਨਹੀਂ ਹੋਇਆ, ਸਾਲ ਲੰਘ ਗਿਆ। ਤੇ ਹੁਣ ਅਸੀਂ ਗਏ ਆ ਐਸਐਸਪੀ ਕੋਲ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਪ- ਪਰਚਾ ਹੋਏਗਾ ਤੇ ਤੁਹਾਡੇ ਪੈਸੇ ਪੈਸੇ ਮਿਲਣਗੇ।
ਸਾਡਾ ਵੀ ਚਾ- ਮੇਰਾ ਨਾਮ ਜਸਬੀਰ ਕੌਰ ਹੈ ਤੇ Bank of Baroda ਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ ਚਾਰ ਲੱਖ ਰੁਪਏ ਟ੍ਰਾਂਸਫਰ ਕਰ ਲਿਆ ਗਿਆ। ਖੁਦ ਹੀ, ਕੋਈ ਸਾਈਨ ਨਹੀਂ, ਕੋਈ ਚੈੱਕ ਨਹੀਂ ਆ, ਕੁਝ ਨਹੀਂ ਹੈਗਾ। ਹੁਣ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਸਾਨੂੰ ਬਹੁਤ ਔਖਾ ਟਾਈਮ ਲੰਘਣ ਡਿਆ ਸਾਡਾ। ਸਾਨੂੰ ਪੈਸਿਆਂ ਦੀ ਲੋੜ ਆ, ਸਾਨੂੰ ਪੈਸੇ ਦਿੱਤੇ ਜਾਣ ਕਿ ਹੋਰ ਵੀ ਸਾਡੇ ਬਹੁਤ ਜ਼ਿਆਦਾ ਜਾਣਿਆਂ ਦੇ ਪੈਸੇ ਆ, ਸਾਨੂੰ ਪੈਸੇ ਦੀ ਬਹੁਤ ਲੋੜ ਆ ਤੇ ਬੈਂਕ ਵਾਲੇ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਕਿ ਸਾਡੇ ਪੈਸੇ ਦੇਣੇ ਜਾਂ ਨਹੀਂ ਦੇਣੇ, ਉਹਨਾਂ ਦਾ ਅਹ ਕੋਈ ਹੱਲ ਕੱਢਿਆ ਜਾਵੇ। ਸਾਨੂੰ ਪੈਸੇ ਸਾਡੇ ਦਵਾ ਜਾਣ। ਮੈਨੇਜਰ ਵੀ ਵਿੱਚ ਹੈਗਾ ਵਾ, ਸਾਰੇ ਸਟਾਫ ਪੂਰਾ ਖੁਦ ਹੀ ਰ- ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਸਾ ਤੁਹਾਡੇ ਖਾਤੇ ਦੇ ਐਂਟਰੀਆਂ ਜਿਹੜੀਆਂ ਕਾਪੀਆਂ ਤੇ ਪਾਉਣੀਆਂ ਵਾ, ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ, ਉਹਦੇ ਕਰਕੇ ਤੁਹਾਨੂੰ ਇਹ ਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ। ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ। ਜਦੋਂ ਸਾਨੂੰ ਪਤਾ ਲੱਗਾ ਤੇ ਫਿਰ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਵੇਖਿਆ, ਚੈੱਕ ਕੀਤਾ, ਫਿਰ ਸਾਨੂੰ ਕਹਿੰਦੇ ਕਿ ਤੁਹਾਡੇ ਸਾਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਹਿੰਦਾ ਕਿ ਤੁਹਾਨੂੰ ਪੈਸੇ ਮਿਲ ਜਾਣਗੇ।
ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੇ
ਨੂੰ ਐਂਟਰੀਆਂ ਪਾ ਕੇ ਨਹੀਂ ਦਿੰਦੇ ਰਹੇ, ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ। ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ, ਤੁਹਾਨੂੰ ਪੰਜਾਂ ਛੇਆਂ ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ। ਫਿਰ ਮੈਨੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫ ਡੀ ਹੈ, ਉਹਦੇ ਵਿੱਚ ਕਹਿੰਦੇ ਕਿ ਤੁਸੀਂ ਆਪਣੇ ਹਸਬੈਂਡ ਦੇ ਜਾਲੀ ਸਾਈਨ ਕਰ ਦਿਓ, ਤੁਸੀਂ ਆਪਣੀ ਐਫ ਡੀ ਤੜਾ ਕੇ ਲੈ ਜਾਓ। ਜਦੋਂ ਸਾਡੇ ਨਾਲ ਇਹ ਕ੍ਰਾਈਮ ਹੋ ਗਿਆ ਚਾਰ ਲੱਖ ਦਾ, ਉਸ ਤੋਂ ਬਾਅਦ ਅਸੀਂ ਆਪਣੀ ਐਫ ਡੀ ਤੜਾਉਣ ਆਏ ਸੀ।
ਜੇ ਫਸੇ ਨੇ।
ਤੇਈ ਅੱਠ ਨੂੰ ਸਾਡੇ ਕੀਤੇ ਹੋਏ ਪੈਸੇ ਇਹਨਾਂ ਨੇ।
ਦੋ ਹਜ਼ਾਰ।
ਜੀ, ਮੇਰਾ ਨਾਮ ਰਾਜੇਸ਼ ਕੁਮਾਰ ਹੈਗਾ। ਇਹ ਪਹਿਲਾਂ ਕੇਸ ਵੀ ਅਸੀਂ ਕੀਤਾ ਸੀ, ਤੁਸੀਂ YouTube ਦੇ ਉੱਤੇ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਤੁਸੀਂ ਇਹ ਵੀਡੀਓ ਲਾਈ ਸੀ। ਉਸ ਤੋਂ ਉਦੋਂ ਤੱਕ ਵੇਖ ਲਓ, ਇਹਨਾਂ ਨੇ ਅ, ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਤੇ ਜਦੋਂ ਅੱਜ ਐਫ ਆਈ ਆਰ the time ਹੈਗਾ, ਐਫ ਆਈ ਆਰ ਹੋ ਚੁੱਕੀ ਹੈ ਤੇ ਹੁਣ ਦੇਖੋ ਇਹਨਾਂ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈਗੀ ਇਸ ਦੇ ਬਾਰੇ। ਦੂਸਰੀ ਗੱਲ ਹੈਗੀ ਕਿ ਇਹ ਜਿਹੜਾ ਤਲਜਿੰਦਰ ਹੈਗਾ, ਇਹਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ। ਅਪਰੋਕਸੀਮੇਟਲੀ ਤਿੰਨ ਕਰੋੜ ਰੁਪਈਆ ਜਿਹੜਾ ਇਹਨੇ ਅ, ਮਤਲਬ ਲੈ ਕੇ ਗਿਆ ਹੈਗਾ। ਤੇ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਅ, ਸਾਡੇ ਕੋਲ ਇਹ ਸਾਰੇ ਸਬੂਤ ਹੈਗੇ ਨੇ। ਤੇ ਉਹਦੇ ਵਿੱਚ ਉਹਨੇ ਅ, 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 ਕੋਈ ਡੇਢ ਡੇਢ ਲੱਖ ਰੁਪਇਆ ਆਪਣੀ ਵਾਈਫ ਦੇ ਅਕਾਊਂਟ 'ਤੇ ਟ੍ਰਾਂਸਫਰ ਕੀਤਾ ਹੈਗਾ। ਇਹ ਇਹ ਉਹਦੀ ਸਟੇਟਮੈਂਟ ਹੈਗੀ। ਤੇ ਬਾਕੀ ਆ ਦੇਖੋ, ਉਹਨੇ ਆਪਣਾ ਇੱਕ ਚੈੱਕ ਦਿੱਤਾ ਹੈਗਾ। ਇਹ ਸਾਢੇ ਚਾਰ ਲੱਖ ਰੁਪਏ ਦਾ ਚੈੱਕ ਹੈਗਾ ਤੇ ਇਹ ਚੈੱਕ ਉਹਨੇ ਦੇ ਕੇ ਤੇ ਇਹ ਬਾਉਂਸ ਹੋਇਆ ਪਿਆ। ਦੇਖੋ, ਇਹ ਸਾਰੇ ਬਾਉਂਸ ਹੋਇਆ ਪਿਆ ਚੈੱਕ ਤੇ ਇਹ ਬਾਉਂਸ ਦਾ ਕੇਸ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਤੇ ਹੁਣ ਦੇਖੋ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆ ਰਹਿੰਦੀ ਅੰਮ੍ਰਿਤਸਰੋਂ ਦਵਾਈ ਲਿਆਉਣੀ।
ਇੱਕ ਮਿੰਟ ਖਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਨਾਂ ਤੁਹਾਡਾ?
ਵੀਨਾ।
ਕਿੰਨੇ ਪੈਸੇ ਤੁਹਾਡੇ ਬੈਂਕ
ਥੋੜਾ ਜਿਹਾ
ਮੈਂ
'ਚ?
ਦੱਸੋ।
ਚੌਵੀ ਹਜ਼ਾਰ ਪਹਿਲੇ ਕਰਾਇਆ।
ਇੱਕ ਮਿੰਟ ਹੋਇਆ, ਬੋਲਿਓ ਨਾਂ ਆਪਣਾ।
ਵੀਨਾ।
ਕਿੰਨੇ ਪੈਸੇ ਤੁਹਾਡੇ ਬੈਂਕ 'ਚ ਫਰਾਡ ਹੋਇਆ?
ਚੌਵੀ ਹਜ਼ਾਰ ਪਹਿਲੇ ਕਰਾਇਆ ਸੀ ਤੇ ਅੱਠ ਅਹ ਚਾਲੀ ਫੇਰ ਕਰਾਇਆ ਅੱਠਵੇਂ ਮਹੀਨੇ।
ਹਾਂਜੀ।
ਬਾਅਦ ਚ ਉਹਨੇ ਐਂਟਰੀਆਂ ਹੀ ਨਹੀਂ ਪਾਈਆਂ।
ਤੇ ਅਜੇ ਤੱਕ ਤੁਸੀਂ ਪੈਸੇ ਦੇ ਕੇ ਚੱਲ ਜਾਂਦੇ ਰਹੇ ਕੈਸ਼ੀਅਰ ਨੂੰ, ਕੋਈ ਐਂਟਰੀ ਨਹੀਂ ਹੁੰਦੀ?
ਹਾਂ, ਨਾ, ਤਿੰਨ ਚਾਰ ਵਾਰੀ ਆਈ ਵੀ ਮੈਂ ਕਾਪੀ ਲੈ ਕੇ ਵੀ ਮੈਨੂੰ ਐਂਟਰੀ ਪਾ ਕੇ ਦਿਓ। ਕਹਿੰਦੇ ਕੋਈ ਨਹੀਂ, ਘਬਰਾਉਣ ਦੀ ਨਹੀਂ ਕੋਈ ਲੋੜ, ਕੋਈ ਨਹੀਂ, ਤੁਹਾਡੇ ਪੈਸੇ ਜਮ੍ਹਾਂ ਹੋ ਗਏ। ਆਈ ਚੱਲਦੀ ਅੰਮ੍ਰਿਤਸਰ।
ਤੁਹਾਡਾ ਕੀ ਨਾਮ?
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਂ ਕੁਲਦੀਪ ਕੌਰ ਹੈ।
ਹਾਂਜੀ।
ਮੇਰੀ ਕੁੜੀ ਦਾ ਨਾਂ ਖਾਤੇ 'ਚ ਚੱਲਦਾ ਪਿਆ ਸੀ ਮਨਦੀਪ ਕੌਰ ਦੇ ਨਾਂ ਤੇ ਮੈਂ ਆਪਣੇ ਦੋ ਲੱਖ ਰੁਪਇਆ ਜਮ੍ਹਾਂ ਕਰਵਾਇਆ ਸੀਗਾ। ਇੱਕ ਲੱਖ ਉਹਨੇ ਮੇਰੀ ਕਾਪੀ ਤੋਂ ਕੱਢਿਆ, ਇੱਕ ਲੱਖ ਦਾ ਉਹਨੇ ਮੈਨੂੰ ਚੈੱਕ ਦੇ ਦਿੱਤਾ। ਕਹਿੰਦਾ ਕਿ ਇਹ ਮੈਂ ਤੁਹਾਡਾ ਬਾਅਦ ਵਿੱਚ ਕਾਪੀ ਤੇ ਚਾੜ।